ਕਿਸੇ ਨੇ ਪੁੱਛਿਆ ਬੁੱਲ੍ਹੇ ਸ਼ਾਹ ਜੀ ਨੂੰ, ਸ਼ਹਿਰ ਲਾਹੌਰ ਵਿੱਚ ਕਿੰਨੇ ਬੂਹੇ ਤੇ ਕਿੰਨੀਆਂ ਬਾਰੀਆਂ ਨੇ, ਕਿੰਨੀਆਂ ਖੂਹੀਆਂ ਦਾ ਪਾਣੀ ਮਿੱਠਾ ਤੇ ਕਿੰਨੀਆਂ ਖਾਰੀਆਂ ਨੇ, ਕਿੰਨੀਆਂ ਇੱਟਾਂ ਤਿੜਕੀਆਂ ਤੇ ਕਿੰਨੀਆਂ ਸਾਰੀਆਂ ਨੇ, ਕਿੰਨੀਆਂ ਕੁੜੀਆਂ ਵਿਆਹੀਆਂ ਤੇ ਕਿੰਨੀਆਂ ਕੁਆਰੀਆਂ ਨੇ। ਤਾਂ ਬਾਬਾ ਬੁੱਲ੍ਹੇ ਸ਼ਾਹ ਜੀ ਨੇ ਕਿਹਾ, ਸ਼ਹਿਰ ਲਾਹੌਰ ਵਿੱਚ ਲੱਖਾਂ ਬੂਹੇ ਤੇ ਕਰੋੜਾਂ ਬਾਰੀਆਂ ਨੇ, ਜਿਨ੍ਹਾਂ ਖੂਹੀਆਂ ਦਾ ਪਾਣੀ ਪੀਤਾ ਸੋਹਣੀ ਨੇ, ਉਹ ਮਿੱਠੀਆਂ ਬਾਕੀ ਖਾਰੀਆਂ ਨੇ। ਜਿਨ੍ਹਾਂ ਇੱਟਾਂ 'ਤੇ ਪੈਰ ਰੱਖਿਆ ਸੱਸੀ ਨੇ, ਉਹ ਤਿੜਕੀਆਂ ਬਾਕੀ ਸਾਰੀਆਂ ਨੇ। ਜਿਨ੍ਹਾਂ ਨੂੰ ਮਿਲੇ ਆਪਣੇ ਰਾਂਝੇ, ਉਹੀ ਵਿਆਹੀਆਂ ਨੇ ਤੇ ਬਾਕੀ ਸਭ ਕੁਆਰੀਆਂ ਨੇ। ਜਿਸ ਪਾਇਆ ਭੇਤ ਕਲੰਦਰ ਦਾ, ਰਾਹ ਖੋਜਿਆ ਆਪਣੇ ਅੰਦਰ ਦਾ, ਉਹ ਵਾਸੀ ਹੈ ਸੁਖ ਮੰਦਰ ਦਾ, ਜਿੱਥੇ ਕੋਈ ਨਾ ਚੜ੍ਹਦੀ ਲਹਿੰਦੀ ਹੈ, ਮੂੰਹ ਆਈ ਬਾਤ ਨਾ ਰਹਿੰਦੀ ਹੈ। ਬੁੱਲ੍ਹਿਆ ਚੱਲ ਸੁਨਿਆਰ ਦੇ, ਜਿੱਥੇ ਗਹਿਣੇ ਘੜੀਏ ਲਾਖ, ਸੂਰਤ ਆਪੋ ਆਪਣੀ, ਤੂੰ ਇੱਕੋ ਰੂਪਾ ਆਖ। ਬੁੱਲ੍ਹੇ ਸ਼ਾਹ ਇੱਥੇ ਸਭ ਮੁਸਾਫਰ, ਕਿਸੇ ਸਦਾ ਨਹੀਂ ਰਹਿਣਾ, ਆਪੋ ਆਪਣੀ ਵਾਟ ਮੁਕਾ ਕੇ ਸਭ ਨੂੰ ਤੁਰਨਾ ਪੈਣਾ। ਵਾਜਾਂ ਕਰ ਕਰ ਮੁੱਲਾ ਥੱਕਿਆ, ਪੜ੍ਹ ਪੜ੍ਹ ਪੋਥੀਆਂ ਪੰਡਤ ਮੋਵਾ। ਜਿਸ ਪੜ੍ਹਨੇ ਵਿੱਚ ਰੱਬ ਨਾ ਮਿਲਿਆ, ਤੇ ਉਹ ਪੜ੍ਹਨਾ ਕੀ ਹੋਵਾ, ਤੇ ਉਹ ਪੜ੍ਹਨਾ ਕੀ ਹੋਵਾ। ਮੰਦਰਾਂ ਦੇ ਵਿੱਚ ਫਿਰਨ ਪੁਜਾਰੀ, ਜਿਵੇਂ ਖੁੱਡ ਵਿੱਚ ਅੰਨ੍ਹਾ ਚੂਹਾ। ਬੁੱਲ੍ਹੇ ਸ਼ਾਹ ਰੱਬ ਉਹਨੂੰ ਮਿਲਦਾ, ਜਿਹਨੇ ਮੱਲਿਆ ਯਾਰ ਦਾ ਬੂਹਾ। ਬੁੱਲ੍ਹੇ ਸ਼ਾਹ ਰੱਬ ਉਹਨੂੰ ਮਿਲਦਾ, ਜਿਹਨੇ ਮੱਲਿਆ ਯਾਰ ਦਾ ਬੂਹਾ।
ਪਾਪ ਕਰੇਂਦਾ ਚੁੱਪ ਚਪੇਤੇ, ਦਾਨ ਕਰੇ ਪਾ ਰੌਲਾ ਵੇ। ਬਾਹਰੋਂ ਦਿਸਦਾ ਸਾਫ਼ ਸੁਚੱਜਾ, ਅੰਦਰੋਂ ਕਾਲਾ ਕੋਲਾ ਵੇ। ਨਾਮ ਇਲਾਹੀ ਸੁਣਨ ਦੇ ਵੇਲੇ ਹੋ ਜਾਂਦਾ ਕਿਉਂ ਬੋਲਾ ਵੇ। ਬੰਦਿਆ ਤੇਰੀ ਹਰ ਹਰਕਤ ਉੱਤੇ ਨਜ਼ਰ ਰੱਖਦਾ ਮੌਲਾ ਵੇ। ਮੰਦਿਰ ਮਸਜਿਦ ਭੱਜ ਭੱਜ ਜਾਵੇਂ, ਕਦੇ ਆਪਣੇ ਅੰਦਰ ਵੀ ਵੜਿਆ ਏ। ਕਿਹੜੇ ਰਸਤੇ ਪੈ ਗਿਆ ਮੁਸਾਫਿਰ, ਉਹਦਾ ਜ਼ਿਕਰ ਨਹੀਂ ਜਿਸ ਤੈਨੂੰ ਘੜਿਆ ਏ। ਲੱਖ ਦੌਲਤ ਸ਼ੋਹਰਤ ਕਰ ਲੈ ਇਕੱਠੀ, ਆਖਿਰ ਸਿਵੇ ਦੀ ਅੱਗ ਨੇ ਤੇਰਾ ਸਭ ਲੁੱਟ ਲੈਣਾ। ਮਾਣ ਨਾ ਕਰ ਬਹੁਤਾ ਤੂੰ ਬੁੱਲ੍ਹਿਆ, ਮਾਣ ਨਾ ਕਰ ਬਹੁਤਾ ਤੂੰ ਬੁੱਲ੍ਹਿਆ, ਪਤਾ ਨਹੀਂ ਕਦ ਸਾਹਾਂ ਦੀ ਲੜੀ ਨੇ ਟੁੱਟ ਜਾਣਾ। ਚੱਲ ਆ ਖੁਦਾ ਅੱਜ ਇੱਕ ਘੜੀ ਬਟਵਾਰਾ ਕਰਦੇ ਹਾਂ, ਇਹ ਦੁਨੀਆ ਤੇਰੀ ਤੇ ਤੂੰ ਮੇਰਾ। ਬੁੱਲ੍ਹੇ ਸ਼ਾਹ ਉਹਨੇ ਆਪ ਬਣਾਇਆ, ਆਪੇ ਖੇਡ ਰਚਾਈ। ਆਪੇ ਵੇਖੇ ਆਪੇ ਖੇਡੇ, ਆਪੇ ਬਹਿ ਵਿੱਚ ਭਾਈ। ਬੁੱਲ੍ਹਾ ਕਸਰ ਨਾਮ ਕਸੂਰ ਹੈ, ਉੱਥੇ ਮੂੰਹੋਂ ਨਾ ਸਕਣ ਬੋਲ। ਉੱਥੇ ਸੱਚੇ ਗਰਦਨ ਮਾਰੀਏ, ਉੱਥੇ ਝੂਠੇ ਕਰਨ ਕਲੋਲ। ਲੱਤਾਂ ਮੇਰੀਆਂ ਨੂੰ ਵੱਢ ਕੇ ਬਣਾਓ ਪਾਵੇ, ਬਾਹਾਂ ਰੱਖਿਓ ਸੇਰਵਾ ਪਾਉਣ ਦੇ ਲਈ। ਨਾੜਾਂ ਮੇਰੀਆਂ ਦਾ ਤਾਣਾ ਤਿਆਰ ਕਰੋ, ਚੰਮ ਰੱਖਿਓ ਬਿਸਤਰਾ ਬਣਾਉਣ ਦੇ ਲਈ। ਖੋਪੜੀ ਵੱਢ ਕੇ ਮੇਰੀ ਬਣਾਓ ਪਿਆਲਾ, ਵਿੱਚ ਜਾਮ ਇਸ਼ਕ ਦਾ ਪਾਉਣ ਦੇ ਲਈ। ਓ ਬੁੱਲ੍ਹਿਆ ਜੇ ਰੱਬ ਫੇਰ ਵੀ ਨਾ ਮੰਨਿਆ, ਓ ਬੁੱਲ੍ਹਿਆ ਰੱਬ ਜੇ ਫੇਰ ਵੀ ਨਾ ਮੰਨਿਆ, ਤਾਂ ਲੱਖ ਲਾਹਨਤਾਂ ਯਾਰੀਆਂ ਲਾਉਣ ਦੇ ਲਈ, ਤਾਂ ਲੱਖ ਲਾਹਨਤਾਂ ਯਾਰੀਆਂ ਲਾਉਣ ਦੇ ਲਈ।
ਪੜ੍ਹ ਪੜ੍ਹ ਇਲਮ ਤੇ ਫਾਜ਼ਲ ਹੋਇਆ, ਕਦੇ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ। ਜਾ ਜਾ ਵੜਦਾ ਮੰਦਿਰ ਮਸੀਤੀ, ਕਦੇ ਮਨ ਆਪਣੇ ਅੰਦਰ ਵੜਿਆ ਹੀ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ, ਕਦੇ ਨਫਸ ਆਪਣੇ ਨਾਲ ਲੜਿਆ ਹੀ ਨਹੀਂ। ਬੁੱਲ੍ਹੇ ਸ਼ਾਹ ਅਸਮਾਨੀ ਉੱਡਦਿਆਂ ਫੜਦਾ, ਬੁੱਲ੍ਹੇ ਸ਼ਾਹ ਅਸਮਾਨੀ ਉੱਡਦਿਆਂ ਫੜਦਾ, ਜਿਹੜਾ ਘਰ ਬੈਠਾ ਉਹਨੂੰ ਫੜਿਆ ਹੀ ਨਹੀਂ। ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਤਾਂ ਮਿਲਦਾ ਡੱਡੂਆਂ ਮੱਛੀਆਂ। ਜੇ ਰੱਬ ਮਿਲਦਾ ਮੰਦਿਰ ਮਸੀਤਾਂ, ਤਾਂ ਰੱਬ ਮਿਲਦਾ ਚਾਮ ਚੜਿੱਕੀਆਂ। ਜੇ ਰੱਬ ਮਿਲਦਾ ਜੰਗਲ ਬੇਲੇ, ਤਾਂ ਰੱਬ ਮਿਲਦਾ ਗਾਈਆਂ ਵੱਛੀਆਂ। ਬੁੱਲ੍ਹੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ, ਬੁੱਲ੍ਹੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ, ਨੀਤਾਂ ਜਿਨ੍ਹਾਂ ਦੀਆਂ ਅੰਦਰੋਂ ਸੱਚੀਆਂ। ਬੁੱਲ੍ਹੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ, ਨੀਤਾਂ ਜਿਨ੍ਹਾਂ ਦੀਆਂ ਸੱਚੀਆਂ। ਭੁੱਖੇ ਢਿੱਡ ਨਾ ਘਰ ਤੋਂ ਤੁਰੀਏ, ਚਾਹੇ ਲੱਖ ਹੋਵੇ ਮਜਬੂਰੀ। ਰਿਜ਼ਕ ਲਈ ਤੂੰ ਫਿਰਨਾ ਮਿੱਤਰਾ, ਰੋਟੀ ਬਹੁਤ ਜ਼ਰੂਰੀ। ਰਿਜ਼ਕ ਲਈ ਤੂੰ ਫਿਰਨਾ ਮਿੱਤਰਾ, ਰਿਜ਼ਕ ਲਈ ਤੂੰ ਫਿਰਨਾ ਮਿੱਤਰਾ, ਰੋਟੀ ਬਹੁਤ ਜ਼ਰੂਰੀ। ਸਬਰ ਪਿਆਲਾ ਮਹਿੰਗਾ ਮਿਲਦਾ, ਸਸਤੀ ਮਿਲੇ ਗਰੂਰੀ। ਰੁੱਖੀ ਸੁੱਖੀ ਹੱਸ ਕੇ ਖਾ ਲੈ, ਨਹੀਂ ਮਿਲਦੀ ਜੇ ਚੂਰੀ। ਨੀਅਤ ਦਾ ਮੁਕੱਦਸ ਬੰਦਾ ਰੱਬ ਦਾ ਨਜ਼ਦੀਕੀ ਹੁੰਦਾ ਏ। ਦੁਨੀਆ ਉਸਦੀ ਕੀ ਤਸਦੀਕ ਕਰੇਗੀ, ਜਿਹੜਾ ਕੀਤਾ ਰੱਬ ਦਾ ਤਸਦੀਕੀ ਹੁੰਦਾ ਏ। ਆਖਿਰ ਮਰਨਾ ਏ, ਮੌਤ ਨੇ ਛੱਡਣਾ ਨਹੀਂ, ਯਾਰਾ ਕਿਸੇ ਲਈ ਮਰੇ ਤੇ ਤਾਂ ਜਾਣਾ। ਪੀੜਾ ਆਪਣੀ ਨੂੰ ਪੀੜ ਸਮਝਦਾ ਐ, ਪੀੜ ਕਿਸੇ ਦੀ ਜਰੇ ਤਾਂ ਜਾਣਾ। ਤੇਰਾ ਕੱਲੇ ਦਾ ਤਰਨਾ ਬਹਾਦਰੀ ਨਹੀਂ, ਲੈ ਕੇ ਡੁੱਬੇ ਨੂੰ ਤਰੇ ਤਾਂ ਜਾਣਾ।
ਭਲਿਆਂ ਨਾਲ ਕਰਦਾ ਹਰ ਕੋਈ ਭਲਾ ਯਾਰੋ, ਭਲਾ ਬੁਰੇ ਨਾ ਕਰੇ ਤਾਂ ਜਾਣਾ। ਜਿਵੇਂ ਐਵੇਂ ਸ਼ਿੰਗਾਰਦਾ ਫਿਰ ਮੂਰਖਾ, ਰਲ ਖਾਕ ਵਿੱਚ ਤੇਰਾ ਸਰੀਰ ਜਾਣਾ। ਉੱਥੇ ਹੋਣਾ ਕਿਸੇ ਦਾ ਲਿਹਾਜ਼ ਨਹੀਂ, ਉੱਥੇ ਬਾਦਸ਼ਾਹ ਉੱਥੇ ਫਕੀਰ ਜਾਣਾ। ਉੱਥੇ ਹੋਣਾ ਕਿਸੇ ਦਾ ਲਿਹਾਜ਼ ਨਹੀਂਓ, ਉੱਥੇ ਬਾਦਸ਼ਾਹ ਉੱਥੇ ਫਕੀਰ ਜਾਣਾ। ਖਾਲੀ ਹੱਥ ਤੂੰ ਆਇਆ ਸੀ ਜੱਗ ਅੰਦਰ, ਖਾਲੀ ਹੱਥ ਤੂੰ ਇੱਥੋਂ ਅਖੀਰ ਜਾਣਾ। ਮਿੱਠਾ ਬੋਲ ਜ਼ੁਬਾਨ ਚੋਂ ਬੋਲਿਆ ਹੋਵੇ, ਸ਼ਾਇਦ ਕੱਲ੍ਹ ਨਾ ਹੋਵੇ ਮੁਲਾਕਾਤ ਤੇਰੀ। ਐਵੇਂ ਛੱਡ ਵਡੇਰੇ ਤੇ ਖਾਨ ਬਣਿਆ, ਇਹਨਾਂ ਗੱਲਾਂ ਨਾਲ ਨਹੀਂਓ ਨਿਜਾਤ ਤੇਰੀ। ਐਵੇਂ ਛੱਡ ਵਡੇਰੇ ਤੇ ਖਾਨ ਬਣਿਆ, ਇਹਨਾਂ ਗੱਲਾਂ ਨਾਲ ਨਹੀਂਓ ਨਿਜਾਤ ਤੇਰੀ।